ਸਟਾਰਟਿੰਗ ਰੇਂਜ ਜਿਹੜੀ ਇਹਨਾਂ ਕੋਲ ਰਹਿਣੀ ਆ ਜੁੱਤੀ ਦੀ, ਉਹ ਹੈਗੀ ਆ 350, 400। ਤੇ ਤੁਸੀਂ ਵਰਕ ਦੇਖ ਸਕਦੇ ਹੋ ਉੱਪਰ ਕਿੰਨਾ ਫਿਨਿਸ਼ਿੰਗ ਦੇ ਨਾਲ ਵਰਕ ਹੋਇਆ ਹੋਇਆ ਦਾ ਵਰਕ, ਸਟੋਨ ਦਾ ਵਰਕ, ਪਰਲ ਵਰਕ, ਕਿਆ ਬਾਤ ਹੈ, ਬਹੁਤ ਸੋਹਣੀ ਫਿਨਿਸ਼ਿੰਗ ਹੈ, ਬਹੁਤ ਸੋਹਣੀ ਫਿਨਿਸ਼ਿੰਗ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਇੱਕ ਵਾਰ ਫਿਰ ਤੋਂ ਸਵਾਗਤ ਹੈ ਸਾਡੇ YouTube channel Mr and Mrs Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਅੱਜ ਇੱਕ ਤੁਹਾਡੇ ਲਈ ਡਿਫਰੈਂਟ ਜਿਹੀ ਵੀਡੀਓ ਲੈ ਕੇ ਆਏ ਹਾਂ ਜੀ, ਜਿੱਥੋਂ ਤੁਸੀਂ ਗੈਸ ਲਗਾ ਹੀ ਲਿਆ ਹੋਣਾ। ਸੋ ਅੱਜ ਆਪਾਂ ਮਲੇਰਕੋਟਲਾ ਸ਼ਹਿਰ ਦੇ ਵਿੱਚ ਪਹੁੰਚੇ ਹਾਂ ਰਾਜਪੂਤ ਬੂਟ ਹਾਊਸ ਐਂਡ ਪੰਜਾਬੀ ਜੁੱਤੀ, ਜਿਹੜੇ ਕਿ ਮੈਨੂਫੈਕਚਰਿੰਗ ਵੀ ਕਰਦੇ ਆ ਔਰ ਸਪਲਾਇਰ ਵੀ ਨੇ ਸਾਰੇ ਤਰ੍ਹਾਂ ਦੇ boot, sandal, leather shoes, slipper। ਤੇ ਬਾਕੀ ਆਪਾਂ ਚਲੋ ਸ਼ਾਪ ਦੇ ਅੰਦਰ ਚੱਲਦੇ ਹਾਂ, ਸਾਰੇ ਤਰ੍ਹਾਂ ਦੀਆਂ ਤੁਹਾਨੂੰ ਪੰਜਾਬੀ ਜੁੱਤੀ ਦਿਖਾਉਂਦੇ ਆ ਕਿ ਅਲੱਗ-ਅਲੱਗ ਪ੍ਰਾਈਸ ਰਹਿਣਗੇ ਔਰ ਪ੍ਰਾਈਸ ਬਹੁਤ ਹੀ ਰੀਜ਼ਨੇਬਲ ਰਹਿਣਗੇ। ਤੁਸੀਂ ਵਿਜ਼ਿਟ ਕਰਕੇ ਵੀ ਲੈ ਸਕਦੇ ਹੋ, ਆਨਲਾਈਨ ਆਰਡਰ ਵੀ ਕਰ ਸਕਦੇ ਹੋ ਤੇ ਬਹੁਤ ਤਰ੍ਹਾਂ ਦੀ ਪੰਜਾਬੀ ਜੁੱਤੀ ਦੀ ਵੈਰਾਈਟੀ ਹੈ ਇਹਨਾਂ ਦੇ ਕੋਲ ਔਰ ਬਹੁਤ ਹੀ ਵਧੀਆ ਚਮੜੇ ਦੇ ਵਿੱਚ ਵੀ ਤੁਹਾਨੂੰ ਮਿਲ ਜੇਗੀ ਇੱਥੇ। ਤੇ ਪ੍ਰਾਈਸ ਤੁਸੀਂ ਸੁਣ ਕੇ ਹੈਰਾਨ ਰਹਿ ਜਾਣਾ। ਸੋ ਚਲੋ ਜੀ, ਆਪਾਂ ਦੇਖਦੇ ਹਾਂ ਕਿਹੜੇ ਕਿਹੜੇ ਡਿਜ਼ਾਈਨ ਨੇ ਇਹਨਾਂ ਕੋਲ। ਸੋ ਲਓ ਜੀ, ਸਭ ਤੋਂ ਪਹਿਲਾਂ ਸਟਾਰਟਿੰਗ ਰੇਂਜ ਜਿਹੜੀ ਇਹਨਾਂ ਕੋਲ ਰਹਿਣੀ ਆ ਜੁੱਤੀ ਦੀ, ਉਹ ਹੈਗੀ ਆ 350, 400। ਤੇ ਤੁਸੀਂ ਵਰਕ ਦੇਖ ਸਕਦੇ ਹੋ ਉੱਪਰ ਕਿੰਨਾ ਫਿਨਿਸ਼ਿੰਗ ਦੇ ਨਾਲ ਵਰਕ ਹੋਇਆ ਹੋਇਆ ਤੇ ਬਹੁਤ ਹੀ ਸੋਹਣੀਆਂ ਜੁੱਤੀਆਂ ਨੇ। ਤੇ ਅੱਜ ਆਪਾਂ ਤਾਂ ਲੈ ਕੇ ਜਾਣਾ ਬੈਗ ਭਰ ਕੇ ਜੁੱਤੀਆਂ ਦਾ ਇੱਥੋਂ। ਤੇ ਕਲਰ ਤੁਸੀਂ ਦੇਖ ਸਕਦੇ ਹੋ, ਮਤਲਬ ਕਿੰਨੇ ਸੋਹਣੇ ਕਲਰ ਪਾਏ ਹੋਏ ਨੇ ਜੁੱਤੀਆਂ ਦੇ ਵਿੱਚ, ਇੱਕ ਅਲੱਗ ਤਰ੍ਹਾਂ ਦੇ ਕੰਟਰਾਸਟ ਦਿੱਤੇ ਹੋਏ ਨੇ ਕਿਸੇ ਵੀ ਸੂਟ ਨਾਲ। ਹਾਂ, ਮਲਟੀ ਦੇ ਵਿੱਚ ਦਿੱਤੀ ਗਈ ਹੈ ਇਹ, ਤੇ ਸਿੰਗਲ ਕਲਰ ਲੈਣਾ ਚਾਹੁੰਦੇ ਹੋ ਉਹ ਵੀ ਲੈ ਸਕਦੇ ਆ। ਵਾਓ, ਵਰਕ ਦੇ ਵਿੱਚ ਫਿਨਿਸ਼ਿੰਗ ਪੂਰੀ ਹੈ ਔਰ ਚਮਕ ਪੂਰੀ ਹੈ, ਪੂਰੀ ਤਰ੍ਹਾਂ ਬਹੁਤ ਸੋਹਣਾ ਵਰਕ ਲੱਗ ਰਿਹਾ, ਪੂਰੀ ਤਰ੍ਹਾਂ ਚਮਕ ਰਿਹਾ ਵਰਕ। ਤੇ ਸਾਰੀ ਰੇਂਜ ਤੁਸੀਂ ਦੇਖ ਸਕਦੇ ਹੋ ਤੇ ਪ੍ਰਾਈਸ ਮਤਲਬ ਬਹੁਤ ਹੀ ਜ਼ਿਆਦਾ ਰੀਜ਼ਨੇਬਲ ਨੇ ਇਹਨਾਂ ਦੇ। ਔਰ ਇਹ ਤੁਸੀਂ ਆਨਲਾਈਨ ਵੀ ਨਾ ਵੀਰ ਜੀ ਭੇਜ ਦਿੰਦੇ ਹੋ? ਓਕੇ, ਤੁਸੀਂ ਘਰ ਬੈਠੇ ਵੀ ਆਰਡਰ ਕਰ ਸਕਦੇ ਹੋ ਜੀ। ਇਹਨਾਂ ਦਾ WhatsApp number ਆਪਾਂ ਤੁਹਾਨੂੰ ਦਵਾਂਗੇ ਤੇ ਤੁਸੀਂ WhatsApp ਤੇ ਇਹਨਾਂ ਨਾਲ ਗੱਲ ਕਰਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਸਾਈਜ਼ ਦੱਸੋ, ਐਡਰੈਸ ਦੱਸੋ ਤੇ ਤੁਹਾਡੇ ਘਰ ਪਹੁੰਚ ਜਾਏਗਾ ਤੁਹਾਡਾ ਆਰਡਰ। ਸੋ ਵੈਰਾਈਟੀ ਤੁਸੀਂ ਦੇਖ ਸਕਦੇ ਹੋ ਜੁੱਤੀਆਂ ਦੀ ਸਾਰੀ ਅਲੱਗ-ਅਲੱਗ ਤਰ੍ਹਾਂ ਦੀ ਰਹੇਗੀ। ਤੇ ਆਪਾਂ ਸਭ ਤੋਂ ਪਹਿਲਾਂ ਆਉਂਦੇ ਸਾਰ ਪਸੰਦ ਕੀਤੀ ਹੈ ਇਹ ਬਲੈਕ ਜੁੱਤੀ, ਜਿਹੜੀ ਕਿ ਬਹੁਤ ਸੋਹਣੀ ਲੱਗਦੀ ਆ ਪੈਰ ਦੇ ਵਿੱਚ ਪਾਈ ਹੋਈ। ਆਪਾਂ ਤਾਂ ਫਾਈਨਲ ਕਰਤੀ ਇਹ ਵਾਲੀ, ਲੈ ਲਈ ਆ। ਬਾਕੀ ਆਪਾਂ ਹੋਰ ਵੀ ਕਢਾ ਕੇ ਦੇਖਦੇ ਆ। ਤੇ ਮਤਲਬ ਸਭ ਤੋਂ ਵੱਡੀ ਗੱਲ ਹੁੰਦੀ ਹੈ ਕਿ ਵਰਕ ਹੈ ਜਿਹੜਾ ਉਹ ਟਾਈਮ ਦੇ ਹਿਸਾਬ ਨਾਲ ਡਲ ਨਹੀਂ ਹੋਏਗਾ। ਬਹੁਤ ਸੋਹਣੀ ਫਿਨਿਸ਼ਿੰਗ ਹੈ ਤੇ ਬਹੁਤ ਸੋਹਣੀ ਚਮਕ ਹੈ ਵਰਕ ਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਤੇ ਪੈਰ ਦੇ ਵਿੱਚ ਪਾਈ ਹੋਈ ਵੀ ਜੁੱਤੀ ਇੱਕ ਅਲੱਗ ਹੀ ਲੁੱਕ ਦੇ ਰਹੀ ਹੈ। ਤੇ ਬਾਕੀ ਆਪਾਂ ਹੋਰ ਵੀ ਡਿਜ਼ਾਈਨ ਦੇਖਦੇ ਹਾਂ। ਜਿੱਦਾਂ ਭਾਜੀ ਇਹ ਵਾਲੇ ਕਲਰ ਉਹ ਹੁੰਦੇ ਆ ਡਿਜ਼ਾਈਨ, ਜਿਵੇਂ ਜਰੀ ਦਾ ਹੋ ਗਿਆ, ਇਹਦੇ ਵਿੱਚ ਕੁਝ ਦਿਖਾ ਦਿਓ। ਹਾਂਜੀ, ਇਦਾਂ ਦਾ ਕੁਝ।
15-20 ਦਾ
ਸੋ ਇਹਨਾਂ ਦਾ ਪ੍ਰਾਈਸ ਜਿਹੜਾ ਰਹੇਗਾ ਜੀ 400, 450, 500, ਬਸ ਇੱਥੇ ਤੱਕ ਪ੍ਰਾਈਸ ਰਹਿਣ ਵਾਲਾ ਆ। ਸੋ ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਂਦੇ ਆ ਜਿਵੇਂ ਤਿੱਲੇ ਦਾ ਜਾਂ ਜਰੀ ਦਾ ਵਰਕ ਬੋਲ ਦਿੰਦੇ ਆ। ਸੋ ਚਮੜੇ ਦੇ ਵਿੱਚ ਆ ਜਾਂਦੀਆਂ ਨੇ ਇਹ ਵਾਲੀਆਂ ਭਾਜੀ? ਇਹ ਵਾਲੀਆਂ ਚਮੜੇ ਦੇ ਵਿੱਚ ਆ ਗਈਆਂ ਜੀ ਤੇ ਵਰਕ ਦੇਖੋ ਪਿਓਰ ਪੰਜਾਬੀ ਸੂਟ ਨਾਲ। ਠੀਕ ਹੈ ਜੀ, ਇਹ ਸਾਰਾ ਜਰੀ ਦਾ ਹੈਂਡ ਵਰਕ ਹੈ ਜੀ। ਦੇਖੋ ਤੁਸੀਂ ਕਿੰਨੀ ਸੋਹਣੀ ਫਿਨਿਸ਼ਿੰਗ ਹੈ।
ਮੈਮ, ਬਲੈਕ ਵੀ ਦਿਖਾ ਦਿਓ ਨਹੀਂ।
ਚਮੜੇ ਦੇ ਵਿੱਚ ਆ ਗਿਆ ਇਹ, ਤੁਸੀਂ ਦੇਖ ਸਕਦੇ। ਇਹ ਚਮੜੇ ਦੇ ਵਿੱਚ ਹੁੰਦੀਆਂ, ਜਿਹੜੀ ਦੂਜੀਆਂ ਨੇ ਉਹ ਕਾਹਦੇ ਵਿੱਚ ਨੇ? ਜਿੱਦਾਂ ਇਹ ਸੀ।
ਫੈਬਰਿਕ ਦੇ ਉੱਪਰ ਹੁੰਦਾ ਵਰਕ।
ਓਕੇ, ਠੀਕ ਹੈ ਜੀ। ਉਹ ਫੈਬਰਿਕ ਦੇ ਉੱਪਰ ਹੋ ਗਿਆ ਵਰਕ ਜੀ, ਇਹ ਚਮੜੇ ਦੇ ਉੱਪਰ ਕੀਤਾ ਹੋਇਆ ਵਰਕ ਹੈ। ਤੇ ਓਕੇ ਜੀ, ਪਿਓਰ ਖੱਲ ਦੀ ਜੁੱਤੀ।
ਪਿਓਰ ਖੱਲ ਦੀ ਜੁੱਤੀ ਹੈ।
ਲਓ ਜੀ, ਦੇਖੋ ਬਹੁਤ ਹੀ ਫੇਮਸ ਤੇ ਸਾਰੇ ਸੂਟਾਂ ਨਾਲ ਚੱਲਣ ਵਾਲੀ ਬਲੈਕ ਪਿਓਰ ਖੱਲ ਦੀ ਜੁੱਤੀ ਹੈ ਇਹ। ਤੇ
ਪਾਕਟ ਫੋਲਡਡ ਵੀ ਹੈ, ਫੜ ਕੇ ਆਪਾਂ ਫੋਲਡ ਵੀ ਕਰ ਸਕਦੇ ਹਾਂ ਇਸ ਨੂੰ।
ਓਕੇ ਜੀ, ਲਓ ਜੀ, ਪਾਕਟ ਫੋਲਡਰ ਜੁੱਤੀ ਹੈ, ਬਹੁਤ ਵਧੀਆ ਸੌਫਟ ਪਈ ਹੈ। ਤੇ ਪ੍ਰਾਈਸ ਕੀ ਰਹੇਗਾ ਭਾਜੀ ਇਹਨਾਂ ਦਾ?
ਮੈਮ, ਆਪਣੇ ਕੋਲ ਰੀਜ਼ਨੇਬਲ ਪ੍ਰਾਈਸ ਹੈ, ਆਪਾਂ 400 ਤੋਂ ਸਟਾਰਟ ਕਰ ਦਿੰਦੇ ਹਾਂ ਇਹ ਔਰ 500, 550 ਤੱਕ ਦੇ ਦਿੰਦੇ ਹਾਂ।
ਠੀਕ ਹੈ ਜੀ। ਲਓ ਜੀ, ਪ੍ਰਾਈਸ ਵੀ ਬਹੁਤ ਬਜਟ ਦੇ ਵਿੱਚ ਰਹਿਣ ਵਾਲਾ ਆਪਣੇ, 400 ਤੋਂ ਸਟਾਰਟ ਹੋ ਕੇ 500, 550 ਤੱਕ ਪ੍ਰਾਈਸ ਹੈ। ਤੇ ਤੁਸੀਂ ਬਹੁਤ ਸ਼ੌਕ ਹੋਵੋਗੇ ਦੇਖ ਕੇ ਪ੍ਰਾਈਸ। ਸੋ ਬਹੁਤ ਹੀ ਅਲੱਗ ਜਿਹੇ ਪ੍ਰਾਈਸ ਰਹਿਣ ਵਾਲੇ ਨੇ।
ਵੀ ਘੱਟ ਵੱਧ ਜਿਵੇਂ 700-800 ਤੋਂ ਸਟਾਰਟ ਕਰਦੇ ਨੇ।
ਹਾਂ, ਨਹੀਂ, ਇੰਨੇ ਕੁ ਤੋਂ ਤਾਂ ਸਟਾਰਟ ਹੁੰਦੀ ਹੈ। ਇਹਨਾਂ ਦੀ ਆਪਣੀ ਮੈਨੂਫੈਕਚਰ ਆ ਔਰ ਇਹ ਸਪਲਾਈ ਵੀ ਕਰਦੇ ਆ ਜੁੱਤੀਆਂ। ਅਗਰ ਤੁਸੀਂ ਆਪਣੀ ਸ਼ਾਪ ਵਗੈਰਾ ਲਈ ਕੋਈ ਬਿਜ਼ਨਸ ਇੱਦਾਂ ਦਾ ਜੁੱਤੀਆਂ ਕਰਨਾ ਚਾਹੁੰਦੇ ਹੋ ਤਾਂ ਵੀ ਤੁਸੀਂ ਇੱਥੇ ਆ ਕੇ ਵਿਜ਼ਿਟ ਕਰਕੇ ਇਕੱਠਾ ਆਪਣਾ ਇੱਕ ਲੈ ਕੇ ਜਾ ਸਕਦੇ ਹੋ। ਤੇ ਇਸ ਤੋਂ ਬਾਅਦ ਇਹ ਨੋਕ ਵਾਲੀਆਂ ਜੁੱਤੀਆਂ ਦੇਖ ਸਕਦੇ ਹੋ। ਇਹ ਮੈਨੂੰ ਬਹੁਤ ਪਸੰਦ ਨੇ ਪਰਸਨਲੀ, ਵੱਡੀ ਵੱਡੀ ਨੋਕ ਹੋਵੇ ਤੇ ਸੂਟ ਨਾਲ ਪਾਈ ਹੋਈ ਬਹੁਤ ਸੋਹਣੀ ਲੱਗਦੀ ਹੈ ਇਦਾਂ ਦੀ ਜੁੱਤੀ। ਤੇ ਬਾਕੀ ਮਤਲਬ ਜਿੰਨਿਆਂ ਤੇ ਆਪਣੀ ਨਿਗਾਹ ਜਾ ਰਹੀ ਹੈ, ਸਾਰੇ ਡਿਜ਼ਾਈਨ ਮੋਸਟਲੀ ਅਲੱਗ-ਅਲੱਗ ਨੇ। ਇਹ ਦੇਖ ਸਕਦੇ ਹੋ। ਇਹਨੂੰ ਕੀ ਬੋਲਦੇ ਆ ਭਾਜੀ, ਝਾਲਰ ਜਾਂ ਓਕੇ, ਪਾਇਲ ਵਾਲੀ ਜੁੱਤੀ ਬੋਲਦੇ ਆ ਜੀ ਇਹਨੂੰ ਤੇ ਬਹੁਤ ਸੋਹਣੀ ਲੱਗਦੀ ਆ।
ਪਾਇਲ ਵਾਲੀ ਜੁੱਤੀ ਮੈਮ। ਮੈਮ ਨੂੰ ਆਨਲਾਈਨ ਵਾਲਾ ਆਰਟੀਕਲ ਵੀ ਦਿਖਾ ਦਿਓ, ਹੈਂਡ ਵਰਕ ਵਾਲਾ।
ਲਓ ਜੀ, ਕੁਛ ਇਹਨਾਂ ਕੋਲ ਆਨਲਾਈਨ ਵਾਲੇ ਆਰਟੀਕਲ ਨੇ ਤੇ ਆਪਾਂ ਉਹ ਵੀ ਦੇ ਭਾਜੀ, ਤੁਹਾਡਾ ਇੰਸਟਾਗ੍ਰਾਮ ਤੇ ਪੇਜ ਵਗੈਰਾ ਹੈਗਾ?
ਹਾਂਜੀ ਮੈਮ।
ਓਕੇ, ਆਪਾਂ ਵੀਡੀਓ ਦੇ ਵਿੱਚ ਮੈਂਸ਼ਨ ਕਰਾਂਗੇ ਜੀ ਇੰਸਟਾਗ੍ਰਾਮ ਪੇਜ ਇਹਨਾਂ ਦਾ ਤੇ ਤੁਸੀਂ ਉੱਥੇ ਵੀ ਜਾ ਕੇ ਇਹਨਾਂ ਨੂੰ ਫੋਲੋ ਕਰ ਸਕਦੇ ਹੋ ਤੇ ਅਗਰ ਤੁਹਾਨੂੰ ਉੱਥੋਂ ਕੋਈ ਜੁੱਤੀ ਪਸੰਦ ਆਉਂਦੀ ਹੈ ਤੇ ਤੁਸੀਂ ਇਹਨਾਂ ਕੋਲ ਆਰਡਰ ਕਰ ਸਕਦੇ ਹੋ। ਇਹਨਾਂ ਦਾ WhatsApp number ਆਪਾਂ ਤੁਹਾਨੂੰ ਦਵਾਂਗੇ। ਸੋ ਲਓ ਜੀ, ਦੇਖੋ, ਇਹ ਹੈਗੇ ਨੇ ਆਨਲਾਈਨ ਵਾਲੇ ਪੀਸ ਜਿਹੜੇ ਕਿ ਇਹਨਾਂ ਕੋਲ ਰੈਗੂਲਰ ਸੇਲ ਦੇ ਵਿੱਚ ਆਉਂਦੇ ਆ ਤੇ ਬਹੁਤ ਸੋਹਣਾ ਵਰਕ, ਕਿਆ ਬਾਤ ਹੈ ਜੀ, ਕਿਆ ਬਾਤ ਹੈ। ਜਰੀ ਦਾ ਵਰਕ, ਸਟੋਨ ਦਾ ਵਰਕ, ਪਰਲ ਵਰਕ, ਕਿਆ ਬਾਤ ਹੈ। ਬਹੁਤ ਸੋਹਣੀ ਫਿਨਿਸ਼ਿੰਗ ਹੈ, ਬਹੁਤ ਸੋਹਣੀ ਫਿਨਿਸ਼ਿੰਗ ਹੈ। ਵਾਓ, ਬਹੁਤ ਸੋਹਣਾ ਕੁੰਦਨ ਦੀ ਤਰ੍ਹਾਂ ਇੱਕ ਵਰਕ ਕੀਤਾ ਹੋਇਆ, ਕੁੰਦਨ ਦਾ ਵਰਕ। ਜਿਵੇਂ ਆਪਾਂ ਕੁੰਦਨ ਦੇ ਨੈਕ ਪੀਸ ਤਾਂ ਬਹੁਤ ਪਾਇਆ, ਏਅਰਿੰਗ ਬਹੁਤ ਪਾਇਆ ਤੇ ਇਹ ਸਾਈਜ਼ ਸ਼ਾਇਦ ਮੇਰੇ ਨਹੀਂ ਆਏਗਾ, ਬਟ ਬਹੁਤ ਸੋਹਣੀ ਲੱਗ ਰਹੀ ਆ।
ਵੱਡਾ ਸਾਈਜ਼ ਮੰਗਾ
ਸਾਈਜ਼ ਹਰ ਤਰ੍ਹਾਂ ਦੇ ਤੁਹਾਨੂੰ ਅਵੇਲੇਬਲ ਹੋ ਜਾਣਗੇ। ਇਹ ਮੇਰੇ ਸੂਟ ਨਾਲ ਦੀ ਆ।
ਹਾਂ, ਉਹਦੇ ਨਾਲ ਦੀ ਉਹੀ ਕਹਿ ਰਹੀ ਹਾਂ ਤੈਨੂੰ।
ਇਹ ਸੇਮ ਮੇਰੇ ਸੂਟ ਨਾਲ ਦੀ ਆ।
ਇਹਨੇ ਲੈ ਕੇ ਜਾਵਾਂਗੇ ਅੱਜ।
ਹਾਂ, ਸੇਮ ਮੇਰੇ ਸੂਟ ਨਾਲ ਦੀ ਆ। ਜਰੀ ਦਾ ਵਰਕ ਹੋਇਆ ਕਿਉਂਕਿ, ਸੌਰੀ, ਤਿੱਲੇ ਦਾ ਤੇ ਦਬਕੇ ਦਾ ਵਰਕ ਹੋਇਆ।
ਓਕੇ। ਢਿੱਲੇ।
ਦਬਕੇ ਦੇ ਵਰਕ ਦੇ ਵਿੱਚ ਆਪਾਂ ਤੁਹਾਨੂੰ ਸੂਟ ਵੀ ਦਿਖਾਏ ਸੀ ਤੇ ਤੁਹਾਨੂੰ ਪਤਾ ਹੀ ਹੈ ਕਿ ਦਬਕੇ ਦਾ ਵਰਕ ਕਿੰਨਾ ਕੋਸਟਲੀ ਹੁੰਦਾ ਆ। ਤੇ ਜੁੱਤੀ ਦੇ ਉੱਪਰ ਅਗਰ ਆਪਾਂ ਦਬਕੇ ਦਾ ਵਰਕ ਲੈਂਦੇ ਆ ਤਾਂ ਕੀ ਕਾਸਟ ਰਹੇਗੀ ਭਾਜੀ ਇਹਦੀ?
ਮੈਮ, ਸਿਰਫ ਔਰ ਸਿਰਫ ਆਪਾਂ 800, 850 ਦੇ ਵਿੱਚ ਪ੍ਰੋਵਾਈਡ।
ਲਓ ਜੀ, ਸਿਰਫ ਔਰ ਸਿਰਫ ਤੁਹਾਨੂੰ 800, 850 ਦੇ ਵਿੱਚ ਇਹ ਜੁੱਤੀ ਮਿਲ ਜਾਣੀ ਹੈ ਦਬਕੇ ਦੇ ਵਰਕ ਵਾਲੀ, ਜਿਹੜੀ ਕਿ ਬਾਜ਼ਾਰ ਦੇ ਵਿੱਚ ਤੁਹਾਨੂੰ 1500 ਤੋਂ 2000, ਮੇਰਾ ਗੈਸ ਆ ਕਿ ਇਦੋਂ ਘੱਟ ਨਹੀਂ ਮਿਲੇਗੀ, ਕਿਉਂਕਿ ਦਬਕੇ ਦੇ ਸੂਟ ਤੁਹਾਨੂੰ ਦਿਖਾਏ ਸੀ ਆਪਾਂ 25-25 ਹਜ਼ਾਰ ਤੱਕ ਪਏ ਆ ਤੇ ਇੰਨੀ ਸਸਤੀ ਜੁੱਤੀ ਸਿਰਫ ਤੁਹਾਨੂੰ ਇੱਥੇ ਹੀ ਮਿਲ ਸਕਦੀ ਆ। ਸੋ ਆਪਣਾ ਆਰਡਰ ਜ਼ਰੂਰ ਪਲੇਸ ਕਰੋ ਇਹਨਾਂ ਕੋਲ, ਰਾਜਪੂਤ ਬੂਟ ਹਾਊਸ ਐਂਡ ਪੰਜਾਬੀ ਜੁੱਤੀ। ਤੇ ਅਗਰ ਭਾਜੀ ਕੋਈ ਮਤਲਬ ਕਸਟਮਰ ਆਪਣਾ ਕੋਈ ਡਿਜ਼ਾਈਨ ਦਿੰਦਾ, ਤੁਸੀਂ ਉਹ ਵੀ ਬਣਾ ਦਿੰਦੇ ਹੋ?
ਹਾਂਜੀ ਮੈਮ, ਉਹ ਵੀ ਕਸਟਮਾਈਜ਼ ਕਰ ਦਿੰਦੇ ਹਾਂ।
ਸੂਟਾਂ ਨਾਲ ਦੇ ਵੀ ਹੋ ਜਾਂਦੇ ਨੇ।
ਲਓ ਜੀ, ਇੱਕ ਹੋਰ ਫੈਸਿਲਿਟੀ ਤੁਹਾਨੂੰ ਪ੍ਰੋਵਾਈਡ ਕਰਨ ਲੱਗੇ ਆ। ਅਗਰ ਤੁਸੀਂ ਸੂਟਾਂ ਦੇ ਨਾਲ ਆਪਣਾ ਕੋਈ ਡਿਜ਼ਾਈਨ ਦੇ ਕੇ ਰੈਡੀ ਕਰਵਾਉਣਾ ਚਾਹੁੰਦੇ ਹੋ, ਉਹ ਵੀ ਤੁਹਾਨੂੰ ਰੈਡੀ ਮਿਲ ਜਾਏਗਾ ਇੱਥੋਂ। ਸੋ ਐਡੀ ਬੜੀ ਫੈਸਿਲਿਟੀ ਤਾਂ ਸ਼ਾਇਦ ਤੁਹਾਨੂੰ ਕੋਈ ਹੀ ਦੇ ਸਕੇ ਇੰਨੇ ਘੱਟ ਪ੍ਰਾਈਸ ਦੇ ਵਿੱਚ। ਤੇ ਅਗਰ ਤੁਹਾਡਾ ਬਜਟ, ਜਿੰਨੇ ਦਾ ਤੁਹਾਡਾ ਬਜਟ ਹੋਏਗਾ, ਓਨੇ ਦੇ ਵਿੱਚ ਤੁਹਾਨੂੰ ਇਹ ਜੁੱਤੀ ਰੈਡੀ ਕਰਕੇ ਦੇਣਗੇ। ਸੋ ਮੈਨੂੰ ਇਦਾਂ ਦੀਆਂ ਚੀਜ਼ਾਂ ਬਹੁਤ ਪਸੰਦ ਨੇ। ਇਹਦੇ ਵਿੱਚ ਦੇਖੋ ਕਿੰਨਾ ਸੋਹਣਾ ਵਰਕ ਕੀਤਾ ਹੋਇਆ।
ਇਹ ਬਜਟ ਅਕੋਰਡਿੰਗ ਵੀ ਕਰਵਾ ਸਕਦੇ ਹੋ, ਜ਼ਰੂਰੀ ਨਹੀਂ।
ਹਾਂ, ਬਜਟ ਫਰੈਂਡਲੀ ਨੇ। ਵੈਸੇ ਤਾਂ ਸਾਰੀਆਂ ਹੀ ਆਪਣੇ ਬਜਟ ਦੇ ਵਿੱਚ ਆਉਣ ਵਾਲੀਆਂ ਨੇ, ਕਿਉਂਕਿ
ਆ ਤਾਂ ਬਿਲਕੁਲ ਸੂਟਾਂ ਨਾਲ।
ਮੈਮ, ਆਹ ਥ੍ਰੈਡ ਵਰਕ।
1000 ਤੋਂ ਤਾਂ। ਲਓ ਜੀ, ਕਿਆ ਬਾਤ ਹੈ ਜੀ, ਕਿਆ ਬਾਤ ਹੈ। ਵਰਕ ਦੀ ਫਿਨਿਸ਼ਿੰਗ ਦੇਖੋ ਤੁਸੀਂ ਇਹਨਾਂ ਦੀ। ਮੈਂ ਇੰਨੀ ਜ਼ਿਆਦਾ ਪੰਜਾਬੀ ਜੁੱਤੀ ਖਰੀਦੀ ਆ ਨਾ ਕਿ ਬਟ ਵਰਕ ਜਿਹੜਾ ਮੈਂ ਕੰਪੇਅਰ ਕਰਾਂ ਤਾਂ ਇਹਨਾਂ ਦਾ ਵਰਕ ਟੂ ਮੱਚ ਗੁੱਡ ਹੈ। ਬਹੁਤ ਸੋਹਣਾ ਵਰਕ ਹੈ ਇਹਨਾਂ ਦਾ। ਤੇ ਮੇਰੇ ਤੋਂ ਜ਼ਿਆਦਾ ਮੈਨੂੰ ਤਾਂ ਲੱਗਦਾ ਨਹੀਂ ਕਿਸੇ ਨੇ ਪੰਜਾਬੀ ਜੁੱਤੀ ਖਰੀਦੀ ਹੋਊ। ਮੈਂ ਬਹੁਤ ਜ਼ਿਆਦਾ ਪੰਜਾਬੀ ਜੁੱਤੀ ਖਰੀਦਦੀ ਹਾਂ, ਬਟ ਵਰਕ ਦੀ ਗੱਲ ਕਰੀਏ ਤਾਂ ਸੱਚ ਹੀ ਅਕੋਰਡਿੰਗ ਟੂ ਪ੍ਰਾਈਸ ਵਰਕ the finishing ਬਹੁਤ ਅਪ ਹੈ ਇਹਨਾਂ ਦੀ, ਬਹੁਤ ਜ਼ਿਆਦਾ, ਕਿਉਂਕਿ ਇੰਨੇ ਘੱਟ ਪ੍ਰਾਈਸ ਦੇ ਵਿੱਚ ਇਦਾਂ ਦਾ ਵਰਕ ਮਿਲਣਾ ਤੁਹਾਨੂੰ ਮੁਸ਼ਕਲ ਹੀ ਨਹੀਂ, ਮੇਰੇ ਅਕੋਰਡਿੰਗ ਨਾਮੁਮਕਿਨ ਹੈ। ਇੰਨਾ ਵਧੀਆ ਵਰਕ ਤੁਹਾਨੂੰ ਇੰਨੇ ਘੱਟ ਪ੍ਰਾਈਸ ਦੇ ਵਿੱਚ ਕਿਤੇ ਵੀ ਨਹੀਂ ਮਿਲੇਗਾ। ਬਾਕੀ ਜੈਂਟਸ ਵੀ ਸਾਰੇ ਹੁੰਦੇ ਭਾਜੀ?
ਹਾਂਜੀ, ਜੈਂਟਸ ਵੀ ਹੁੰਦੇ ਮੈਮ। ਜੈਂਟਸ ਦੇ ਦਿਖਾ ਦਿੰਦੇ ਹਾਂ।
ਓਕੇ ਜੀ, ਜਿੱਦਾਂ ਬੱਚੇ ਦੀ ਲੈਣੀ ਹੋਵੇ ਜੁੱਤੀ?
ਹਾਂਜੀ, ਸਾਰਾ ਆਲ ਓਵਰ ਸਾਰਾ ਮਿਲ ਜਾਏਗਾ।
ਓਕੇ, ਅਗਰ ਤੁਸੀਂ
ਜਿਵੇਂ ਜੈਂਟਸ ਦੀਆਂ ਪੰਜਾਬੀ ਜੁੱਤੀਆਂ ਨੇ ਜਾਗੋ ਵਾਲੀਆਂ, ਉਹ ਵੀ ਬਹੁਤ ਸੋਹਣੀਆਂ ਹੁੰਦੀਆਂ ਨੇ ਨਾ ਕੋਈ ਜਿਹੜੀ ਕੁੜਤੇ ਪਜਾਮੇ ਨਾਲ ਵੀਅਰ ਹੁੰਦੀਆਂ ਨੇ, ਅੱਜ ਕੱਲ੍ਹ ਮੁੰਡੇ ਉਹ ਕਰਦੇ ਨੇ, ਬਹੁਤ ਵਧੀਆ ਹੁੰਦੀਆਂ ਨੇ।
ਹਾਂਜੀ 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 ਸਭ
ਓਕੇ ਜੀ, ਜਿੱਦਾਂ ਜੈਂਟਸ ਦੀਆਂ ਹੁੰਦੀਆਂ ਨੇ, ਕੁੜਤੇ ਪਜਾਮੇ ਨਾਲ ਵੀਅਰ ਕਰਦੇ ਆ, ਉਹ ਵੀ ਤੁਹਾਨੂੰ ਸਾਰੀਆਂ ਮਿਲਣਗੀਆਂ।
ਗੋਲਡਨ 'ਚ ਵੀ ਆ, ਸ਼ਮਰਿੰਗ ਵੀ ਆ।
ਵਾਓ, ਕਿਆ ਬਾਤ ਹੈ ਜੀ। ਆਪਣੇ ਤਾਂ ਅੱਗੇ ਮੈਰਿਜ ਆ ਰਹੀ ਆ ਤੇ ਸਾਰਿਆਂ ਨੇ ਥੀਮ ਰੱਖੀ ਹੈ ਜਾਗੋ ਦੀ ਕੁੜਤੇ ਪਜਾਮੇ, ਔਰ ਸਾਰਿਆਂ ਨੂੰ ਫਿਰ ਇੱਥੋਂ ਹੀ ਦਵਾ ਕੇ ਲੈ ਕੇ ਜਾਣੀਆਂ ਨੇ ਆਪਾਂ ਨੇ ਜੁੱਤੀਆਂ, ਕਿਉਂਕਿ ਸਮ ਟਾਈਮ ਇਹ ਹੁੰਦਾ ਕਿ ਸਾਰੇ ਨਾ ਪੰਜਾਬੀ ਜੁੱਤੀ ਨਹੀਂ ਪਾਉਂਦੇ ਹੁੰਦੇ ਤੇ ਬਟ ਇੰਨੇ ਕੁ ਬਜਟ ਦੇ ਵਿੱਚ ਲੈ ਕੇ ਤੁਸੀਂ ਪੰਜਾਬੀ ਜੁੱਤੀ ਚਾਹੇ ਇੱਕ ਫੰਕਸ਼ਨ ਤੇ ਪਾ ਲਓ।
ਸਿੰਪਲ ਜੀ
ਕਿਆ ਬਾਤ ਹੈ ਜੀ। ਲਓ ਜੀ, ਜੈਂਟਸ ਦੇ ਵਿੱਚ ਦੇਖੋ ਕੁਛ ਆਰਟੀਕਲ ਬਹੁਤ ਹੀ ਅਲੱਗ ਜਿਹੇ ਬਣਾਏ ਹੋਏ ਨੇ।
ਸੋ ਜੈਂਟਸ ਦੇ ਵਿੱਚ ਵੀ ਅਨਲਿਮਟਿਡ ਕੁਆਲਿਟੀ ਮਿਲ ਜੇਗੀ ਇਹਨਾਂ ਕੋਲ ਤੇ ਕੁਆਂਟੀਟੀ ਦੀ ਤੇ ਕੁਆਲਿਟੀ ਦੀ ਕੋਈ ਘਾਟ ਨਹੀਂ ਹੈਗੀ ਜੀ ਇੱਥੇ। ਬਸ ਤੁਸੀਂ ਕੀ ਕਰਨਾ, ਤੁਸੀਂ ਸਕਰੀਨ ਤੇ ਚੱਲਦੇ ਨੰਬਰ ਦੇ ਉੱਪਰ ਬਸ ਆਪਣਾ ਮੈਸੇਜ ਪਲੇਸ ਕਰਨਾ ਔਰ ਇਹਨਾਂ ਦੀ ਇੰਸਟਾਗ੍ਰਾਮ ਆਈਡੀ ਆਪਾਂ ਦਿੱਤੀ ਹੋਈ ਹੈ, ਉਸ ਤੇ ਜਾ ਕੇ ਫੋਲੋ ਕਰੋ। ਅਗਰ ਉੱਥੋਂ ਕੋਈ ਜੁੱਤੀ ਪਸੰਦ ਆਉਂਦੀ ਹੈ, ਬਸ ਇਹਨਾਂ ਨੂੰ WhatsApp message ਕਰੋ ਜਾਂ DM ਕਰੋ ਤੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਬੱਚੇ ਦੀ ਜੁੱਤੀ ਵੀ ਮਿਲ ਜੇਗੀ ਇੱਥੋਂ ਤੁਹਾਨੂੰ, ਸਭ ਤੋਂ ਵੱਡੀ, ਅਗਰ ਤੁਸੀਂ ਆਪਦੇ ਨਾਲ ਬਣਵਾਉਣਾ ਚਾਹੁੰਦੇ ਹੋ। ਦੇਖੋ ਜੀ, ਬੱਚਿਆਂ ਲਈ ਕੁਝ ਵੀ ਜੁੱਤੀ ਦੇ ਵਿੱਚ ਕੋਈ ਵੀ ਆਰਟੀਕਲ ਲੈਣਾ ਚਾਹੁੰਦੇ ਹੋ ਤਾਂ ਹਰ ਸਾਈਜ਼ ਅਵੇਲੇਬਲ ਹੈ ਇਹਨਾਂ ਕੋਲ, ਤੁਸੀਂ ਲੈ ਸਕਦੇ ਹੋ। ਵੈਸੇ ਤਾਂ ਤੁਹਾਨੂੰ ਇਹ ਲੋੜ ਹੀ ਨਹੀਂ ਪੈਣੀ ਕਿ ਤੁਸੀਂ ਆਪਣਾ ਡਿਜ਼ਾਈਨ ਦੇ ਕੇ ਬਣਾਉਣਾ, ਕਿਉਂਕਿ ਇਦਾਂ ਦਾ ਡਿਜ਼ਾਈਨ ਕੋਈ ਨਹੀਂ ਲੱਗਦਾ ਜਿਹੜਾ ਇਹਨਾਂ ਕੋਲ ਨਾ ਹੋਵੇ। ਆਲਮੋਸਟ ਸਾਰੇ ਹੀ ਡਿਜ਼ਾਈਨ ਇਹਨਾਂ ਕੋਲ ਅਵੇਲੇਬਲ ਨੇ ਤੇ ਰੇਟ ਮੈਨੂੰ ਤਾਂ ਬਈ ਬਹੁਤ ਵਧੀਆ ਲੱਗੇ, ਕਿਉਂਕਿ ਇਹ ਤੋਂ ਘੱਟ ਪ੍ਰਾਈਸ ਤਾਂ ਨਾਮੁਮਕਿਨ ਆ ਕਿ ਤੁਹਾਨੂੰ ਕਿਤੋਂ ਵੀ ਮਿਲ ਜਾਣ। ਲਓ ਜੀ, ਬੱਚਿਆਂ ਦੀ ਜੁੱਤੀ ਦੇ ਵਿੱਚ ਦੇਖੋ ਆਰਟੀਕਲ, ਕਿਆ ਬਾਤ ਹੈ ਜੀ। ਛੋਟੇ ਬੱਚਿਆਂ ਦੇ ਜੁੱਤੀ ਦੇ ਉੱਪਰ ਵੀ ਇਹਨਾਂ ਨੇ ਓਨੀ ਹੀ ਰੀਝ ਲਾਈ ਹੋਈ ਆ ਜਿੰਨੀ ਕਿ ਆਪਣੇ ਵੱਡਿਆਂ ਦੀ ਜੁੱਤੀਆਂ ਦੇ ਉੱਪਰ ਲਾਈ ਹੋਈ ਆ। ਕੋਈ ਇਹ ਨਹੀਂ ਕੰਮ ਚਲਾਊ ਕੰਮ ਨਹੀਂ ਕੀਤਾ ਹੋਇਆ, ਬਹੁਤ ਸੋਹਣਾ ਵਰਕ ਕੀਤਾ ਹੋਇਆ ਬੱਚਿਆਂ ਦੀ ਜੁੱਤੀਆਂ ਦੇ ਉੱਪਰ ਵੀ ਔਰ ਸਾਰਾ ਬਹੁਤ ਹੀ ਗੁੰਦਵਾ ਵਰਕ ਹੈ, ਬਹੁਤ ਸੋਹਣਾ ਲੱਗ ਰਿਹਾ ਮੈਨੂੰ ਤਾਂ। ਲਓ ਜੀ, ਉਸ ਤੋਂ ਛੋਟੇ ਬੱਚੇ ਦੀ ਘੁੰਗਰੂ ਵਾਲੀ ਜੁੱਤੀ, ਕਿਆ ਬਾਤ ਹੈ ਜੀ। ਫੁਲਕਾਰੀ ਵਾਲੀ ਕਢਾਈ ਕਰਕੇ ਵਾਕਈ ਹੀ ਚਾਰ ਚੰਦ ਲਾਏ ਪਏ ਨੇ ਜੁੱਤੀਆਂ ਨੂੰ। ਲਓ ਜੀ, ਛੋਟੇ ਬੱਚਿਆਂ ਦੇ ਵਿੱਚ ਮੁੰਡੇ ਕਿੱਥੋਂ ਪਿੱਛੇ ਰਹਿ ਜਾਣ। ਦੇਖੋ ਫਿਰ ਮੁੰਡਿਆਂ ਦੇ ਲਈ ਇੱਕ ਅਲੱਗ ਤਰ੍ਹਾਂ ਦੀ ਜੁੱਤੀ।
ਮਤਲਬ 5-6 ਮਹੀਨੇ ਦੇ ਬੱਚੇ ਦੀ ਵੀ ਜੁੱਤੀ ਵੀ ਮਿਲ ਜਾਂਦੀ ਹੈ।
ਲਓ ਜੀ, ਸਭ ਤੋਂ ਵੱਡੀ ਗੱਲ, 5-6 ਮਹੀਨੇ ਦੇ ਬੱਚੇ ਦੀ ਵੀ ਜੁੱਤੀ ਮਿਲ ਜੇਗੀ। ਤੁਹਾਡੇ ਘਰ ਦੇ ਵਿੱਚ ਕੋਈ ਵੀ ਫੰਕਸ਼ਨ ਰੱਖਿਆ, ਤੁਸੀਂ ਬੱਚੇ ਨੂੰ ਇੱਕ ਪੂਰੀ ਪੰਜਾਬੀ ਥੀਮ ਦੇ ਵਿੱਚ ਦੇਖਣਾ ਚਾਹੁੰਦੇ ਹੋ, ਪੰਜਾਬੀ ਲੁੱਕ ਦੇ ਵਿੱਚ ਦੇਖਣਾ ਚਾਹੁੰਦੇ ਹੋ, ਤਾਂ ਤੁਸੀਂ ਜੁੱਤੀ ਇੱਥੋਂ ਲੈ ਸਕਦੇ ਹੋ। ਬੱਚਿਆਂ ਦੇ ਸਕੂਲ ਦੇ ਵਿੱਚ ਤਾਂ ਮੋਸਟਲੀ ਫੰਕਸ਼ਨ ਹੁੰਦੇ ਰਹਿੰਦੇ ਨੇ ਤੇ ਉਹਨਾਂ ਦੇ ਲਈ ਤੁਸੀਂ ਮਤਲਬ, ਕਿਉਂਕਿ ਬੱਚਿਆਂ ਦਾ ਸਾਈਜ਼ ਇਹ ਹੁੰਦਾ ਕਿ ਵੱਧਦਾ ਰਹਿੰਦਾ, ਘਟਦਾ ਰਹਿੰਦਾ, ਤਾਂ ਫਿਰ ਮਤਲਬ ਉਹਦੇ ਹਿਸਾਬ ਨਾਲ ਠੀਕ ਰਹਿ ਜਾਂਦਾ।
ਪਲੀਜ਼ ਵਾਲੀ ਆਰਟੀਕਲ।
ਇੰਨੇ ਕੁ ਬਜਟ ਦੀ ਜੁੱਤੀ ਇੱਕ ਦੋ ਵਾਰ ਵੀ ਬੱਚਾ ਪਾਉਂਦਾ ਤਾਂ ਆਪਾਂ ਕਿਸੇ ਨੂੰ ਵੀ ਦੇ ਸਕਦੇ ਹਾਂ। ਬੱਚਿਆਂ ਦੀ ਜੁੱਤੀ ਦੀ ਰੇਂਜ ਕੀ ਰਹੇਗੀ ਭਾਜੀ?
ਮੈਮ, 150 ਤੋਂ ਲੈ ਕੇ 250 ਤੱਕ।
ਲਓ ਜੀ, ਬੱਚਿਆਂ ਦੀ ਜੁੱਤੀ ਜਿਹੜੀ ਰੇਂਜ ਰਹਿਣ ਵਾਲੀ ਆ ਉਹ 150 ਤੋਂ ਲੈ ਕੇ 250 ਤੱਕ ਸਿਰਫ। ਲਓ ਜੀ, ਬੱਚਿਆਂ ਦੀ ਜੁੱਤੀ ਜਿਹੜੀ ਰੇਂਜ ਰਹਿਣ ਵਾਲੀ ਆ ਉਹ 150 ਤੋਂ ਲੈ ਕੇ 250 ਤੱਕ, ਸਿਰਫ ਔਰ ਸਿਰਫ 150 ਤੋਂ ਲੈ ਕੇ 250 ਦੇ ਵਿੱਚ, ਜਿਹੜੀ ਕਿ ਅਗਰ ਬੱਚਾ ਇੱਕ ਦੋ ਵਾਰ ਵੀ ਪਾਉਂਦਾ ਤਾਂ ਆਪਣੇ ਪੈਸੇ ਵੇਸਟ ਨਹੀਂ ਹੈਗੇ। ਇੱਕ ਦੋ ਵਾਰ ਪਾਉਣ ਤੋਂ ਬਾਅਦ ਵੀ ਆਪਾਂ ਕਿਸੇ ਨੂੰ ਵੀ ਦੇ ਸਕਦੇ ਹਾਂ ਜੁੱਤੀ। ਬਾਕੀ ਤੁਸੀਂ ਦੁਕਾਨ ਦੇ ਵਿੱਚ ਦੇਖ ਸਕਦੇ ਹੋ ਆਲੇ ਦੁਆਲੇ ਕਿ ਕਿੰਨੀ ਕੁਆਲਿਟੀ ਇਹਨਾਂ ਕੋਲ ਔਰ ਕੁਆਂਟੀਟੀ ਔਰ ਕੁਆਲਿਟੀ ਕੋਈ ਕੰਪੈਰੀਜ਼ਨ ਨਹੀਂ ਹੈਗਾ, ਬਹੁਤ ਜ਼ਿਆਦਾ ਆ।
ਤੇ ਮੈਮ ਨੂੰ ਸ਼ੂ ਲੇਸ ਵਾਲੀ ਜੁੱਤੀ ਦਿਖਾਈਓ।
ਜੁੱਤੀਆਂ ਦਾ ਭੰਡਾਰ ਹੀ ਇੱਕ ਤਰ੍ਹਾਂ ਦਾ। ਕਿਆ ਬਾਤ ਹੈ ਜੀ। ਲਓ ਜੀ, ਸ਼ੂ ਲੈਸ ਵਾਲੀ ਜੁੱਤੀ, ਜਿਹੜੀ ਕਿ ਮੈਂ ਇੰਸਟਾਗ੍ਰਾਮ ਦੇ ਉੱਪਰ ਦੇਖੀ ਸੀਗੀ, ਬਹੁਤ ਸੋਹਣੀ ਲੱਗਦੀ ਹੈ।
ਮਤਲਬ ਹਰ ਇੱਕ ਡਿਜ਼ਾਈਨ ਤੁਹਾਨੂੰ ਮਿਲ ਜਾਏਗਾ। ਤੁਸੀਂ ਇਹਨਾਂ ਕੋਲ ਆਪਣਾ ਡਿਜ਼ਾਈਨ ਵੀ ਦੇ ਕੇ ਬਣਵਾ ਸਕਦੇ ਹੋ। ਕਿਸੇ ਵੀ ਤਰ੍ਹਾਂ ਦੀ ਜੁੱਤੀ, ਕਿਸੇ ਸੂਟ ਨਾਲ ਤੁਸੀਂ ਕਲਰ ਮੈਚ ਕਰਨਾ, ਉਹ ਵੀ ਦੇ ਕੇ ਬਣਵਾ ਸਕਦੇ ਹੋ। ਸਾਰੇ ਹੀ ਅਲੱਗ-ਅਲੱਗ ਰਹਿਣ ਵਾਲੇ ਨੇ। ਥ੍ਰੈਡ ਵਰਕ, ਜਰੀ ਵਰਕ ਔਰ ਪਰਲ ਵਰਕ, ਕੁੰਦਨ ਵਰਕ, ਹਰ ਤਰ੍ਹਾਂ ਦਾ ਦਬਕੇ ਦਾ ਵਰਕ ਸਾਰੇ ਹੀ ਮਿਲਣਗੇ। ਵਾਓ, ਕੀ ਬਾਤ ਹੈ ਜੀ!
ਬਹੁਤ ਟ੍ਰੈਂਡਿੰਗ ਆਰਟੀਕਲ।
ਬਹੁਤ ਟ੍ਰੈਂਡਿੰਗ ਆਰਟੀਕਲ ਆ। ਤੇ ਤੁਹਾਨੂੰ ਪਤਾ ਹੋਏਗਾ, ਪਿਛਲੀ ਤੁਸੀਂ ਅਗਰ ਮੇਰਾ ਬਲੌਗ ਦੇਖਿਆ, ਮੈਂ ਗਿੱਲਾਂ ਤੋਂ ਇਹ ਵਾਲੀ ਜੁੱਤੀ ਪਰਚੇਜ਼ ਕਰ ਰਹੀ ਸੀ, ਬਟ ਮੈਨੂੰ ਸਾਈਜ਼ ਨਹੀਂ ਮਿਲ ਰਿਹਾ ਸੀ ਮੇਰਾ ਇਹ ਵਾਲਾ। ਤੇ ਆਪਾਂ ਕੋਸ਼ਿਸ਼ ਕਰਾਂ, ਮੇਰਾ ਸਾਈਜ਼ ਮਿਲ ਜਾਏਗਾ ਇੱਥੋਂ ਤੁਹਾਡੇ?
ਸਾਰੀ ਮਿਲ ਜਾਣਗੇ ਸਾਈਜ਼।
ਲਓ ਜੀ, ਆਪਾਂ ਨੂੰ ਇੱਥੋਂ ਸਾਈਜ਼ ਮਿਲ ਜਾਏਗਾ। ਔਰ ਇਹ ਜੁੱਤੀ ਆਪਾਂ ਬਾਹਰ ਵੀ ਭੇਜੀ ਸੀ। ਅਗਰ ਤੁਸੀਂ ਪਿਛਲੀ ਵੀਡੀਓ ਦੇ ਵਿੱਚ ਆਪਣੀ ਦੇ ਵਿੱਚ ਦੇਖਿਆ ਹੋਏਗਾ, ਆਪਾਂ ਗਿੱਲਾਂ ਤੋਂ ਪਰਚੇਜ਼ ਕਰਕੇ ਇਹ ਵਾਲੀ ਜੁੱਤੀ ਬਾਹਰ ਭੇਜੀ ਸੀਗੀ। ਤੇ ਅੱਜ ਦੇਖਦੇ ਹਾਂ ਆਪਾਂ ਨੂੰ ਇੱਥੋਂ ਕਿੰਨੇ ਦੀ ਪੈਂਦੀ ਹੈ ਇਹ। ਕੀ ਪ੍ਰਾਈਸ ਰਹੇਗਾ ਭਾਜੀ?
ਸਿਰਫ 700।
ਲਓ ਜੀ, ਸਿਰਫ ਔਰ ਸਿਰਫ 700 ਰਹੇਗਾ ਪ੍ਰਾਈਸ। ਤੇ ਆਪਾਂ ਸਾਈਜ਼ ਅਗਰ ਆਪਾਂ ਨੂੰ ਮਿਲਿਆ ਤਾਂ ਆਪਾਂ ਇਹ ਵੀ ਜੁੱਤੀ ਅੱਜ ਜ਼ਰੂਰ ਖਰੀਦਾਂਗੇ। ਸੋ ਆਪਣਾ ਤਾਂ ਇੱਕ ਬੈਗ ਭਰ ਲਿਆ ਨਾ ਆਪਾਂ ਜੁੱਤੀਆਂ ਦਾ, ਸਾਡੀਆਂ ਤਾਂ ਅੱਜ ਹੋ ਗਈਆਂ। ਬਾਕੀ ਸਾਡੀਆਂ ਬਹੁਤ ਸਾਰੀਆਂ ਜੁੱਤੀਆਂ ਨੇ ਜਿਹੜੀਆਂ ਲੈਣ ਵਾਲੀਆਂ ਨੇ। ਹਜੇ ਵਿਆਹ ਲਈ ਪੂਰੀ ਸ਼ਾਪਿੰਗ ਅਸੀਂ ਇੱਕ ਦੁਕਾਨ ਤੋਂ ਹੀ ਕਰ ਲੈਣੀ ਆ। ਤੇ ਅਸੀਂ ਸੋਚਿਆ ਕਿਉਂ ਨਾ ਤੁਹਾਡੇ ਨਾਲ ਵੀ ਸਾਂਝੀ ਕੀਤੀ ਜਾਵੇ ਦੁਕਾਨ ਜਿੱਥੋਂ ਅਸੀਂ ਜੁੱਤੀਆਂ ਵਗੈਰਾ ਲੈਂਦੇ ਆ। ਵਾਓ, ਆਹ ਵਾਲੀ ਜੁੱਤੀ ਦਾ ਡਿਜ਼ਾਈਨ ਦਿਖਾਓ, ਕਿੰਨਾ ਸੋਹਣਾ, ਯੈਲੋ ਨਾਲ ਮਜੈਂਟਾ ਕੰਟਰਾਸਟ, ਕੀ ਬਾਤ ਹੈ। ਹਰ ਇੱਕ ਕਲਰ ਮਿਲੇਗਾ ਤੁਹਾਨੂੰ। ਮੇਰੇ ਦਿਮਾਗ 'ਚ ਕੋਈ ਵੀ ਇਦਾਂ ਦਾ ਕਲਰ ਨਹੀਂ ਆ ਰਿਹਾ ਜਿਹੜਾ ਕਿ ਇਹਨਾਂ ਕੋਲ ਨਾ ਹੋਵੇ। ਹਰ ਇੱਕ ਕਲਰ ਪਿਆ, ਹਰ ਇੱਕ ਡਿਜ਼ਾਈਨ ਪਿਆ। ਜਿੰਨੀ ਵੀ ਨਿਗਾਹ ਘੁਮਾਉਂਦੇ ਆ, ਸਾਰੀ ਚੀਜ਼ ਅਲੱਗ ਤੋਂ ਅਲੱਗ ਪਈ ਆ ਇਹਨਾਂ ਕੋਲ। ਸਾਰੀ ਚੀਜ਼ ਹੀ ਅਲੱਗ ਤੋਂ ਅਲੱਗ ਪਈ ਆ। ਵੈਲਵਟ ਦੇ ਉੱਪਰ ਵਰਕ ਲੈਣਾ ਚਾਹੁੰਦੇ ਹੋ ਤਾਂ ਉਹ ਵੀ ਹੈਗਾ ਇਹਨਾਂ ਦੇ ਕੋਲ, ਕਿਉਂਕਿ ਇਹ ਵੀ ਵੈਲਵਟ ਦੇ ਵਿੱਚ ਆ। ਹੀਲ ਤੋਂ ਬਿਨਾਂ ਵੈਲਵਟ ਦੇ ਵਿੱਚ ਵਰਕ ਲੈਣਾ ਚਾਹੁੰਦੇ ਹੋ, ਉਹ ਵੀ ਪਿਆ। ਦਬਕੇ ਦਾ, ਜਰੀ ਦਾ, ਜਿੰਨਾ ਕੁ ਤੁਹਾਡਾ ਬਜਟ ਹੈ, ਤੁਸੀਂ ਉਸ ਹਿਸਾਬ ਦੇ ਨਾਲ ਜੁੱਤੀ ਹੈ ਜਿਹੜੀ ਉਹ ਲੈ ਸਕਦੇ ਹੋ। ਸੋ ਮੇਰੇ ਮਾਈਂਡ ਦੇ ਵਿੱਚ ਤਾਂ ਬਸ ਇਸ ਟਾਈਮ ਮੇਰੇ ਸੂਟ ਚੱਲ ਰਹੇ ਨੇ ਕਿ ਕਿਹੜੇ ਕਿਹੜੇ ਸੂਟਾਂ ਨਾਲ ਆਪਾਂ ਕਿਹੜੀ ਕਿਹੜੀ ਜੁੱਤੀ ਲੈਣੀ ਆ। ਬਾਕੀ ਮੇਰੇ ਤੋਂ ਜ਼ਿਆਦਾ ਗੁਰਪ੍ਰੀਤ ਨੂੰ ਪਤਾ ਮੇਰੇ ਸੂਟਾਂ ਬਾਰੇ, ਤੇ ਉਹ ਅੱਜ ਫਾਈਨਲ ਕਰੇਗੀ। ਜੋ ਸਾਨੂੰ ਸੂਟ ਸਾਡੇ ਦਿਮਾਗ 'ਚ ਹੈਗੇ ਨੇ, ਅਸੀਂ ਉਹਨਾਂ ਨਾਲ ਦੀਆਂ ਜੁੱਤੀਆਂ ਜ਼ਰੂਰ ਲੈ ਕੇ ਜਾਵਾਂਗੇ। ਬਾਕੀ ਤੁਸੀਂ ਵੀ ਹੁਣ ਦੇਰ ਨਾ ਕਰੋ। ਆਪਾਂ ਕੰਟੈਕਟ ਨੰਬਰ ਵੀਡੀਓ ਦੇ ਉੱਪਰ ਚਲਾ ਦਿੱਤਾ ਇਹਨਾਂ ਦਾ, 98140 42946। ਹਾਂਜੀ, 98140 42946, ਇਸ ਨੰਬਰ ਦੇ ਉੱਪਰ ਤੁਸੀਂ ਕੰਟੈਕਟ ਕਰਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਵਾਓ, ਮੇਰੇ ਫੇਵਰੇਟ ਪੀਕੌਕ ਆ ਚੁੱਕੇ ਨੇ ਜੁੱਤੀ ਦੇ ਵਿੱਚ, ਚੈੱਕ ਕਰੋ ਜੀ। ਮਤਲਬ ਮੈਨੂੰ ਤਾਂ ਲੱਗਦਾ ਨਹੀਂ ਕਿ ਅੱਜ ਮੈਂ ਕੋਈ ਵੀ ਜੁੱਤੀ ਇੱਥੇ ਛੱਡ ਕੇ ਜਾਣ ਵਾਲੀ ਹਾਂ, ਸਾਰੀਆਂ ਹੀ ਪਰੇ ਤੋਂ ਪਰੇ ਨੇ। ਤੇ ਅੱਜ ਜਾ ਕੇ ਆਪਾਂ 7 ਫੁੱਟ ਦਾ ਸ਼ੂ ਰੈਕ ਆ ਜਿਹੜਾ ਮੇਰਾ ਅੱਜ ਸਾਰਾ ਖਾਲੀ ਕਰਕੇ ਨਵੀਆਂ ਜੁੱਤੀਆਂ ਨਾਲ ਭਰ ਦੇਣਾ ਸਾਰਾ।
ਤਾਂ ਹੀ ਤਾਂ ਮੈਂ ਤੈਨੂੰ ਉਸ ਦਿਨ ਵੀ ਕਹਿੰਦੀ ਸੀ ਵੀ ਤੂੰ ਇੱਥੇ ਆ, ਇੱਥੇ ਆ, ਇੱਥੇ ਦੇਖ।
ਹਾਂ
ਮੈਂ ਤੈਨੂੰ ਕਹਿ ਨਹੀਂ ਰਹੀ ਸੀ ਵੀ ਤੂੰ ਇੱਕ ਵਾਰ ਇੱਥੇ ਵਿਜ਼ਿਟ ਕਰ, ਤੈਨੂੰ ਬਹੁਤ ਹੀ ਰੀਜ਼ਨੇਬਲ ਪ੍ਰਾਈਸ। ਹੁਣ ਤੈਨੂੰ ਦੇਖ ਕੇ ਆਪ ਪਤਾ ਲੱਗਿਆ ਨਾ ਕਿ ਨਹੀਂ ਪਤਾ ਲੱਗਿਆ?
ਹਾਂ, ਸਹੀ ਗੱਲ ਆ, ਕਿਉਂਕਿ ਮੈਂ ਮੋਸਟਲੀ ਜੁੱਤੀ ਮੈਂ ਮੋਸਟਲੀ ਜੁੱਤੀ ਗਿੱਲਾਂ ਤੋਂ ਲੈਂਦੀ ਆ, ਜਿਹੜੀ ਕਿ ਮੇਰੀ 1200 ਤੋਂ ਘੱਟ ਕੋਈ ਵੀ ਜੁੱਤੀ ਨਹੀਂ ਆਉਂਦੀ।
ਤੈਨੂੰ ਹਾਫ ਰੇਟ ਤੇ ਮਿਲ ਰਹੀ ਆ ਵੈਸੇ।
ਜੋ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਰੀਅਲ ਪ੍ਰਾਈਸ ਦੱਸਾਂ, ਮੇਰੀ 1200 ਤੋਂ ਘੱਟ ਕੋਈ ਵੀ ਇੱਕ ਵੀ ਜੁੱਤੀ ਨਹੀਂ ਮੇਰੀ 1200 ਤੋਂ, 1200 ਤੋਂ ਸਾਰੀਆਂ ਉੱਪਰ ਹੀ ਨੇ। ਤੇ ਅੱਜ ਮੈਨੂੰ 1200 ਦੀਆਂ ਦੋ ਜੁੱਤੀਆਂ ਤੇ ਉਹਦੇ ਵਿੱਚੋਂ ਵੀ ਮੈਨੂੰ 200 ਰੁਪਈਆ ਮੋੜ ਰਹੇ ਨੇ। ਸਿਰਫ 1000 ਦੇ ਵਿੱਚ ਮੈਂ ਆਪਣੇ ਲਈ ਦੋ। ਸੋ ਲਓ ਜੀ, ਆਪਾਂ ਜੁੱਤੀਆਂ ਦਾ ਭੰਡਾਰ ਤੁਹਾਨੂੰ ਦਿਖਾ ਦਿੱਤਾ ਹੈ ਤੇ ਤੁਸੀਂ ਕੋਈ ਵੀ ਜੁੱਤੀ ਆਰਡਰ ਕਰਨਾ ਚਾਹੁੰਦੇ ਹੋ। ਭਾਜੀ, ਤੁਹਾਡੇ ਇੰਸਟਾਗ੍ਰਾਮ ਦਾ ਪੇਜ ਦਾ ਨਾਮ ਕੀ ਹੈ?
Rajput boot house, Malerkotla.
Okay ਜੀ, ਰਾਜਪੂਤ ਬੂਟ ਹਾਊਸ ਮਲੇਰਕੋਟਲਾ ਨਾਮ ਤੇ ਇਹਨਾਂ ਦਾ ਪੇਜ ਹੈ ਤੇ ਆਪਾਂ ਪੇਜ ਤੁਹਾਨੂੰ ਮੈਂਸ਼ਨ ਵੀ ਕਰਾਂਗੇ ਵੀਡੀਓ ਦੇ ਕਾਰਨਰ ਦੇ ਵਿੱਚ। ਤੁਸੀਂ ਪੇਜ ਨੂੰ ਜਾ ਕੇ ਫੋਲੋ ਕਰੋ। ਕੋਈ ਵੀ ਜੁੱਤੀ ਲੈਣਾ ਚਾਹੁੰਦੇ ਹੋ ਤਾਂ ਇਹਨਾਂ ਨੂੰ WhatsApp ਤੇ ਕੰਟੈਕਟ ਕਰ ਸਕਦੇ ਹੋ ਜਾਂ DM ਕਰ ਸਕਦੇ ਹੋ ਤੇ ਤੁਹਾਡੇ ਘਰ ਤੱਕ ਜੁੱਤੀ ਹੈ ਜਿਹੜੀ ਉਹ ਪਹੁੰਚਾ ਦੇਣਗੇ। ਤੁਸੀਂ ਕਿਸੇ ਵੀ ਪੋਸਟ ਦੇ ਰਾਹੀਂ ਆਪਣੇ ਘਰ ਤੱਕ ਜੁੱਤੀ ਹੈ ਜਿਹੜੀ ਉਹ ਮੰਗਵਾ ਸਕਦੇ ਹੋ।
ਸ਼ਿਪਿੰਗ ਵੀ ਫ੍ਰੀ ਹੈ।
ਲਓ ਜੀ, ਇੱਕ ਆਫਰ ਹੋਰ, ਵੀਡੀਓ ਦੇਖ ਕੇ ਆਉਂਗੇ ਤੁਹਾਡੇ ਲਈ ਸ਼ਿਪਿੰਗ ਬਿਲਕੁਲ ਫ੍ਰੀ ਹੈ। ਸੋ ਚਲੋ ਜੀ, ਫਿਰ ਜਲਦੀ ਜਲਦੀ ਕਰੋ ਤੇ ਪਲੇਸ ਕਰੋ ਆਪਣਾ ਆਰਡਰ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। Thank you.